ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ, ਉਸ ਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ। ਸ਼ਹਾਦਤ ਗੁਰੂ ਤੇਗ ਬਹਾਦਰ ਜੀ। ਗੁਰੂ ਤੇਗ ਬਹਾਦਰ ਜੀ ਕੋਲ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਉਂਦੇ ਨੇ, ਕਿਉਂਕਿ ਉਸ ਸਮੇਂ ਕਸ਼ਮੀਰ ਦੇ ਵਿੱਚ ਜ਼ੁਲਮ ਦੀ ਹਨੇਰੀ ਚੱਲ ਰਹੀ ਸੀ। ਉੱਥੇ ਵਿਦਵਾਨ ਪੰਡਤ ਰਹਿੰਦੇ ਸਨ, ਉਹਨਾਂ ਦੇ ਧਰਮ ਨੂੰ ਖਤਰਾ ਸੀ। ਉਹਨਾਂ ਨੇ ਗਵਰਨਰ ਤੋਂ 6 ਮਹੀਨੇ ਦਾ ਸਮਾਂ ਮੰਗਿਆ ਤੇ ਕਿਹਾ, ਅਸੀਂ ਆਪਸ ਵਿੱਚ ਸਲਾਹ ਕਰਕੇ ਤੁਹਾਨੂੰ ਦੱਸਦੇ ਹਾਂ। ਕਿਸੇ ਹਿੰਦੂ ਰਾਜੇ, ਤਾਕਤ ਵਾਲੇ ਚੌਧਰੀ ਨੇ ਵੀ ਕਸ਼ਮੀਰੀ ਪੰਡਤਾਂ ਦੀ ਨਹੀਂ ਸੁਣੀ ਸੀ, ਉਹਨਾਂ ਦਾ ਸਾਥ ਨਹੀਂ ਦਿੱਤਾ ਸੀ। ਇਸ ਲਈ ਉਹ ਗੁਰੂ ਤੇਗ ਬਹਾਦਰ ਜੀ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਉਹਨਾਂ ਦੇ ਹੱਥ ਵਿੱਚ ਜਨੇਊ ਫੜਿਆ ਹੋਇਆ, ਉਹ ਫਰਿਆਦ ਕਰਦੇ ਹਨ ਕਿ ਅਸੀਂ ਬਹੁਤ ਦੁਖੀ ਹਾਂ, ਸਾਡਾ ਧਰਮ, ਸਾਡਾ ਜਨੇਊ, ਸਾਡੀ ਆਰਤੀ, ਸਾਡੇ ਮੰਦਰ, ਸਾਰਾ ਕੁਝ ਖਤਰੇ ਵਿੱਚ ਹੈ। ਸਾਨੂੰ ਤੁਹਾਡੇ ਸਾਥ ਦੀ ਲੋੜ ਹੈ, ਸਾਡੀ ਬਾਂਹ ਪਕੜ ਲਓ। ਗੁਰੂ ਸਾਹਿਬ ਅਡੋਲ ਚੁੱਪ ਰਹੇ। ਗੁਰੂ ਗੋਬਿੰਦ ਸਿੰਘ ਜੀ ਵੀ ਦਰਬਾਰ ਦੇ ਵਿੱਚ ਆਉਂਦੇ ਨੇ ਤੇ ਪੁੱਛਦੇ ਹਨ, ਪਿਤਾ ਜੀ, ਇੰਨੀ ਖਾਮੋਸ਼ੀ, ਗੰਭੀਰਤਾ ਕਿਉਂ ਹੈ ਤੇ ਇਹ ਪੰਡਤ ਰੋ ਕਿਉਂ ਰਹੇ ਨੇ? ਤਾਂ ਗੁਰੂ ਤੇਗ ਬਹਾਦਰ ਜੀ ਉਹਨਾਂ ਨੂੰ ਦੱਸਦੇ ਨੇ ਕਿ ਇਹਨਾਂ ਦਾ ਜਨੇਊ, ਤਿਲਕ, ਮੰਦਰ, ਆਰਤੀ ਸਭ ਕੁਝ ਖਤਰੇ 'ਚ ਹੈ, ਸਭ ਕੁਝ ਨਸ਼ਟ ਹੋ ਰਿਹਾ ਹੈ, ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਹਨ ਕਿ ਇਹਨਾਂ ਦਾ ਧਰਮ ਬਚ ਸਕਦਾ ਹੈ, ਕੋਈ ਬਲਵਾਨ ਕੁਰਬਾਨੀ ਦੇਵੇਗਾ, ਆਪਣਾ ਆਪ ਵਾਰੇਗਾ ਤਾਂ ਇਹਨਾਂ ਦਾ ਸਭ ਕੁਝ ਬਚ ਸਕਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਪਿਤਾ ਜੀ, ਇਹ ਤੁਹਾਡੇ ਕੋਲ ਪੁਕਾਰ ਲੈ ਕੇ ਆਏ ਹਨ, ਫਰਿਆਦ ਕਰ ਰਹੇ ਹਨ, ਤੁਸੀਂ ਇਹਨਾਂ ਦੀ ਬਾਂਹ ਪਕੜੋਗੇ ਤਾਂ ਇਹਨਾਂ ਦਾ ਧਰਮ ਜ਼ਰੂਰ ਬਚ ਜਾਵੇਗਾ। ਤਾਂ ਗੁਰੂ ਤੇਗ ਬਹਾਦਰ ਜੀ ਕਹਿੰਦੇ ਹਨ, ਪੁੱਤਰ ਜੀ, ਮੈਨੂੰ ਤੁਹਾਡੇ ਤੋਂ ਇਹੀ ਆਸ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਡਤਾਂ ਨੂੰ ਕਿਹਾ, ਤੁਸੀਂ ਇੱਥੋਂ ਚਲੇ ਜਾਓ ਤੇ ਜਾ ਕੇ ਗਵਰਨਰ ਨੂੰ ਕਹਿ ਦਵੋ ਸਾਡਾ ਆਗੂ ਗੁਰੂ ਤੇਗ ਬਹਾਦਰ ਹੈ, ਜੇ ਉਹ ਮੰਨ ਜਾਣਗੇ ਤਾਂ ਅਸੀਂ ਵੀ ਮੰਨ ਜਾਵਾਂਗੇ। ਗੁਰੂ ਤੇਗ ਬਹਾਦਰ ਜੀ ਦਾ ਮਨ ਬਹੁਤ ਅਡੋਲ ਸੀ, ਉਹਨਾਂ ਦਾ ਵਿਸ਼ਵਾਸ ਬਹੁਤ ਪੱਕਾ ਸੀ, ਉਹਨਾਂ ਦਾ ਵਿਸ਼ਵਾਸ ਕੋਈ ਵੀ ਤੋੜ ਨਹੀਂ ਸਕਦਾ ਸੀ। ਹਿਮਾਲਿਆ ਦਾ ਪਰਬਤ ਗਿਰ ਸਕਦਾ, ਸਮੁੰਦਰ 'ਚੋਂ ਪਾਣੀ ਸੁੱਕ ਸਕਦਾ, ਪਰ ਗੁਰੂ ਤੇਗ ਬਹਾਦਰ ਜੀ ਦਾ ਮਨ ਕੋਈ ਵੀ ਨਹੀਂ ਤੋੜ ਸਕਦਾ। ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਜਾ ਕੇ ਇਹ ਵੀ ਕਿਹੋ ਕਿ ਉਹ ਘਰ ਘਰ ਨਾ ਜਾਵਣ, ਗੁਰੂ ਸਾਹਿਬ ਜੀ ਨਾਲ ਆ ਕੇ ਗੱਲ ਕਰਨ। ਸਮਾਂ ਆਉਂਦਾ ਹੈ, ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਤੋਂ ਚੱਲਦੇ ਨੇ। ਸਾਰਾ ਪਰਿਵਾਰ, ਮਾਤਾ ਨਾਨਕੀ ਜੀ, ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਸਾਰਾ ਪਰਿਵਾਰ ਉਹਨਾਂ ਨੂੰ ਵਿਦਾ ਕਰਨ ਲਈ ਆਉਂਦਾ ਹੈ ਤੇ ਨਮਸਕਾਰ ਕਰਦਾ ਹੈ। ਗੁਰੂ ਤੇਗ ਬਹਾਦਰ ਜੀ ਨੂੰ ਆਗਰੇ ਤੋਂ ਦਿੱਲੀ ਲਿਜਾਇਆ ਗਿਆ ਸੀ। ਦਿੱਲੀ ਲਿਜਾ ਕੇ ਉਹਨਾਂ ਨੂੰ ਕੈਦ ਕਰਿਆ ਗਿਆ ਤੇ ਉੱਥੇ ਇੱਕ ਪਿੰਜਰੇ ਦੇ ਵਿੱਚ ਰੱਖਿਆ ਗਿਆ ਸੀ ਉਹਨਾਂ ਨੂੰ। ਤੇ ਉਸ ਪਿੰਜਰੇ ਵਿੱਚ ਵੱਡੇ ਵੱਡੇ ਸੂਏ ਵੀ ਲੱਗੇ ਹੋਏ ਸਨ, ਜਿਹੜੇ ਕਿ ਖੱਬੇ, ਸੱਜੇ, ਉੱਪਰ ਸਾਰੇ ਪਾਸੇ ਸੀਗੇ। ਤੇ ਪਰ ਗੁਰੂ ਸਾਹਿਬ ਜੀ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਸਨ, ਇਸ ਲਈ ਉਹਨਾਂ ਨੂੰ ਉਹ ਕੋਈ ਵੀ ਇੱਦਾਂ ਦੇ ਦੁਨਿਆਵੀ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਉਹਨਾਂ ਨੂੰ ਕੋਈ ਵੀ ਉਹ ਜਿਹੜੇ ਤਸੀਹੇ ਦੇਣ ਦੀ ਉਹ ਕੋਸ਼ਿਸ਼ ਕਰਦੇ ਸੀ, ਗੁਰੂ ਸਾਹਿਬ ਪਰਮਾਤਮਾ ਦੇ ਵਿੱਚ ਭਗਤੀ ਵਿੱਚ ਉਹਨਾਂ ਦੇ ਲੀਨ ਸੀ, ਇਸ ਲਈ ਉਹਨਾਂ 'ਤੇ ਉਹ ਅਸਰ ਨਹੀਂ ਕਰ ਪਾਉਂਦੇ ਸੀ। ਗੁਰੂ ਸਾਹਿਬ ਜੀ ਦੇ ਨਾਲ ਕੈਦ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਵੀ ਸਨ। ਇਹ ਸਾਰੇ ਵੀ ਗੁਰੂ ਸਾਹਿਬ ਜੀ ਵੱਲ ਦੇਖ ਰਹੇ ਸਨ। ਉਹ ਕਹਿ ਰਹੇ ਸੀ ਕਿ ਦੀਨ ਦੁਨੀਆ ਦੇ ਮਾਲਕ, ਜਿਨ੍ਹਾਂ ਦੇ ਸਿਰ ਤੇ ਚਵਰ ਝੂਲਦੇ ਸੀ, ਸੰਗਤਾਂ ਮੱਥਾ ਟੇਕਦੀਆਂ ਸੀ, ਕਿ ਉਹ ਅੱਜ ਕੈਦ ਵਿੱਚ ਹਨ, ਤਾਂ ਉਹਨਾਂ ਦਾ ਹਿਰਦਾ ਦੁਖੀ ਹੁੰਦਾ ਸੀ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਜੇ ਤੁਸੀਂ ਆਖੋ ਤਾਂ ਅਸੀਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂਗੇ। ਪਰ ਗੁਰੂ ਸਾਹਿਬ ਜੀ ਨੇ ਮਤੀ ਦਾਸ ਜੀ ਨੂੰ ਕਿਹਾ, ਸਮੁੰਦਰ ਸਾਹਮਣੇ ਬੂੰਦ ਨੂੰ ਮਾਣ ਨਹੀਂ ਕਰਨਾ ਚਾਹੀਦਾ। ਦੂਸਰੇ ਦਿਨ ਗੁਰੂ ਸਾਹਿਬ ਜੀ ਦਾ ਪਿੰਜਰਾ ਚੌਂਕ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੂੰ ਤਿੰਨ ਗੱਲਾਂ ਕਹੀਆਂ ਗਈਆਂ ਕਿ ਤੁਸੀਂ ਕੋਈ ਕਰਾਮਾਤ ਦਿਖਾਓ, ਤਾਂ ਗੁਰੂ ਸਾਹਿਬ ਜੀ ਨੇ ਨਾਂਹ ਕਰ ਦਿੱਤੀ, ਕਿਉਂਕਿ ਗੁਰੂ ਸਾਹਿਬ ਜੀ ਰੱਬ ਤੋਂ ਉੱਪਰ ਦੀਆਂ ਗੱਲਾਂ ਨਹੀਂ ਕਰਨਾ ਚਾਹੁੰਦੇ ਸਨ, ਉਹ ਰੱਬ ਦੇ ਭਾਣੇ ਨੂੰ ਮੰਨਦੇ ਸੀ। ਤੇ ਦੂਸਰਾ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਸਲਾਮ ਧਰਮ ਨੂੰ ਕਬੂਲ ਕਰ ਲਵੋ, ਤਾਂ ਵੀ ਗੁਰੂ ਸਾਹਿਬ ਜੀ ਨੇ ਨਾਂਹ ਕਰ ਦਿੱਤੀ। ਤੇ ਫਿਰ ਉਹਨਾਂ ਨੂੰ ਕਿਹਾ ਗਿਆ, ਤੁਸੀਂ ਮੌਤ ਲਈ ਤਿਆਰ ਰਹੋ। ਗੁਰੂ ਸਾਹਿਬ ਜੀ ਨੇ ਕਿਹਾ, ਅਸੀਂ ਹਮੇਸ਼ਾ ਮੌਤ ਲਈ ਤਿਆਰ ਹੀ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਤਿਆਰੀ ਕਰਕੇ ਹੀ ਆਏ ਹਾਂ। ਗੁਰੂ ਸਾਹਿਬ ਜੀ ਨਾਲ ਜਿਹੜੇ ਤਿੰਨ ਸਿੱਖ ਸਨ, ਉਹਨਾਂ ਵਿੱਚੋਂ ਭਾਈ ਮਤੀ ਦਾਸ ਜੀ ਨੂੰ ਆਰੇ ਵਿੱਚ ਜਕੜਿਆ ਗਿਆ ਤੇ ਫਿਰ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਇਸਲਾਮ ਧਰਮ ਨੂੰ ਕਬੂਲ ਕਰ ਲਵੋ, ਪਰ ਉਹਨਾਂ ਨੇ ਕਿਹਾ, ਸਾਨੂੰ ਸਿੱਖੀ ਪਿਆਰੀ ਹੈ, ਅਸੀਂ ਸਿੱਖੀ ਨਹੀਂ ਛੱਡ ਸਕਦੇ। ਉਹਨਾਂ ਨੂੰ ਆਰੇ ਨਾਲ ਚੀਰਿਆ ਗਿਆ। ਉਹਨਾਂ ਨੇ ਕਿਹਾ, ਮੈਨੂੰ ਆਰਾ ਪਿਆਰਾ ਹੈ। ਭਾਈ ਮਤੀ ਦਾਸ ਜੀ ਨੂੰ ਲੱਕੜਾਂ ਵਿੱਚ ਜਕੜਿਆ ਗਿਆ। ਉਹਨਾਂ ਨੂੰ ਫੇਰ ਕਿਹਾ ਗਿਆ, ਤੁਸੀਂ ਇਸਲਾਮ ਧਰਮ ਕਬੂਲ ਕਰ ਲਵੋ, ਨਹੀਂ ਤਾਂ ਫਿਰ ਆਰਾ। ਉਹ ਕਹਿੰਦੇ, ਸਾਨੂੰ ਆਰਾ ਸਵੀਕਾਰ ਹੈ, ਅਸੀਂ ਸਿੱਖੀ ਨਹੀਂ ਛੱਡ ਸਕਦੇ, ਸਾਨੂੰ ਸਿੱਖੀ ਪਿਆਰੀ ਆ। ਤੇ ਉਸ ਤੋਂ ਬਾਅਦ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ। ਉਹਨਾਂ ਦੀ ਆਖਰੀ ਇੱਛਾ ਜਦੋਂ ਉਹਨਾਂ ਨੂੰ ਪੁੱਛੀ ਗਈ ਤਾਂ ਉਹਨਾਂ ਨੇ ਕਿਹਾ, ਮੇਰਾ ਮੁਖ ਗੁਰੂ ਤੇਗ ਬਹਾਦਰ ਜੀ ਵੱਲ ਕਰ ਦਵੋ, ਮੈਂ ਉਹਨਾਂ ਦੇ ਦਰਸ਼ਨ ਕਰਦਾ ਕਰਦਾ ਇਹ ਸਵਾਸ ਤਿਆਗ ਦੇਵਾਂਗਾ। ਇਸ ਤੋਂ ਬਾਅਦ ਜਦੋਂ ਉਹਨਾਂ ਦੇ ਸਰੀਰ ਦੇ ਦੋ ਹਿੱਸੇ ਹੋ ਗਏ, ਇੱਕ ਸੱਜੇ ਪਾਸੇ ਗਿਰ ਗਿਆ, ਇੱਕ ਖੱਬੇ ਪਾਸੇ, ਤਾਂ ਉਸ ਦੇ ਵਿੱਚੋਂ ਵੀ ਜਪਜੀ ਸਾਹਿਬ ਦੀਆਂ ਆਵਾਜ਼ਾਂ ਆ ਰਹੀਆਂ ਸਨ। ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਧੰਨ ਤੇਰੀ ਸਿੱਖੀ, ਧੰਨ ਤੇਰੀ ਸਿੱਖੀ, ਧੰਨ ਉਹ ਗੁਰੂ ਸਾਹਿਬ ਜੀ ਦੇ ਸਿੱਖ, ਧੰਨ ਗੁਰੂ ਤੇਗ ਬਹਾਦਰ ਜੀ, ਇੰਨਾ ਜ਼ਿਆਦਾ ਸਿਦਕ, ਵਾਹਿਗੁਰੂ ਜੀ। ਦੂਜੇ ਸਿੱਖ ਭਾਈ ਦਿਆਲਾ ਜੀ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਸਨ ਤੇ ਭਾਈ ਬਚਿੱਤਰ ਸਿੰਘ ਜੀ ਦੇ ਤਾਇਆ ਜੀ ਸਨ। ਭਾਈ ਦਿਆਲਾ ਜੀ ਨੇ ਅਰਦਾਸ ਕੀਤੀ ਗੁਰੂ ਅਰਜਨ ਦੇਵ ਜੀ ਨੂੰ ਕਿ ਜਿੱਦਾਂ ਤੁਸੀਂ ਉੱਥੇ ਉਬਾਲੇ ਸਹਾਰ ਗਏ, ਉੱਦਾਂ ਹੀ ਇੱਥੇ ਸਿੱਖ ਦੇ ਵਿੱਚ ਵਰਤ ਕੇ ਇਹ ਉਬਾਲੇ ਵੀ ਸਹਾਰ ਜਾਣਾ। ਧੰਨ ਭਾਈ ਦਿਆਲਾ ਜੀ, ਧੰਨ ਗੁਰੂ ਦੇ ਸਿੱਖ। ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਵਿੱਚ ਉਬਾਲਿਆ ਗਿਆ ਸੀ, ਜਿਹੜਾ ਉਹ ਉੱਪਰੋਂ ਢੱਕਣ ਵੀ ਲਗਾ ਦਿੱਤਾ ਗਿਆ ਸੀ। ਉਹਨਾਂ ਦੇ ਸਰੀਰ ਦੀਆਂ ਹੱਡੀਆਂ ਤੇ ਚਮੜੀ ਵੱਖ ਹੋ ਗਈ ਸੀ। ਤੀਜੇ ਸਿੱਖ ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਜਿਉਂਦੇ ਹੀ ਰੂੰ ਵਿੱਚ ਲਪੇਟ ਕੇ ਰੱਸੀ ਨਾਲ ਬੰਨ੍ਹ ਦਿੱਤਾ ਗਿਆ ਸੀ। ਉਹਨਾਂ ਨੂੰ ਜਿਉਂਦਿਆਂ ਨੂੰ ਹੀ ਅੱਗ ਲਗਾ ਦਿੱਤੀ ਗਈ। ਉਹਨਾਂ ਦਾ ਸਰੀਰ ਜਦੋਂ ਧਰਤੀ ਤੇ ਡਿੱਗਿਆ ਤਾਂ ਫੇਰ ਧੰਨ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਧੰਨ ਸਿੱਖੀ। ਗੁਰੂ ਤੇਗ ਬਹਾਦਰ ਜੀ ਨੇ ਇਹ ਵੀ ਕਿਹਾ, ਜਿੰਨਾ ਚਿਰ ਸੂਰਜ, ਚੰਦ, ਜ਼ਮੀਨ, ਧਰਤੀ ਸਭ ਕੁਝ ਰਹੇਗਾ, ਉਦੋਂ ਤੱਕ ਸੰਗਤਾਂ ਤੁਹਾਡੇ ਡਿੱਗੇ ਖੂਨ ਨੂੰ ਨਮਸਕਾਰ ਕਰਨਗੀਆਂ। ਇਸ ਧਰਤੀ ਨੂੰ ਜਿੱਥੇ ਤੁਹਾਡਾ ਖੂਨ ਡਿੱਗਿਆ, ਉਹਨੂੰ ਹਮੇਸ਼ਾ ਨਮਸਕਾਰ ਕਰਨਗੀਆਂ। ਧੰਨ ਤੇਰੀ ਸਿੱਖੀ, ਧੰਨ ਤੇਰੇ ਸਿੱਖ।
ਜਿਨ੍ਹਾਂ ਨੇ ਸਿਦਕ ਨਹੀਂ ਹਾਰਿਆ, ਆਪਣਾ ਆਪ ਵਾਰ ਦਿੱਤਾ। ਪਰ ਜੇ ਅੱਜ ਆਪਾਂ ਆਪਦੇ ਵੱਲ ਦੇਖੀਏ ਤਾਂ ਆਪਾਂ ਕੁਝ ਵੀ ਨਹੀਂ ਕਰ ਰਹੇ, ਕੁਝ ਵੀ। ਆਪਾਂ ਤਾਂ ਨਿਤਨੇਮ ਵੀ ਨਹੀਂ ਕਰ ਰਹੇ। ਇਸ ਤੋਂ ਉੱਪਰ ਤਾਂ ਆਪਾਂ ਕੀ ਕਹਿ ਸਕਦੇ ਹਾਂ। ਧੰਨ ਸੀ ਉਹ ਗੁਰੂ ਦੇ ਸਿੱਖ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ, ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਭਾਈ ਮਤੀ ਦਾਸ ਜੀ। ਇੱਦਾਂ ਤਿੰਨ ਸਿੱਖ ਸ਼ਹੀਦ ਹੋ ਗਏ। ਫਿਰ ਗੁਰੂ ਤੇਗ ਬਹਾਦਰ ਜੀ ਨੂੰ ਦੁਬਾਰਾ ਕੈਦ ਵਿੱਚ ਲਿਜਾਇਆ ਗਿਆ। ਇਹ ਤਿੰਨੇ ਸਿੱਖਾਂ ਨੂੰ ਗੁਰੂ ਸਾਹਿਬ ਜੀ ਅੱਗੇ ਸ਼ਹੀਦ ਕਰਨ ਦਾ ਮਤਲਬ ਉਹਨਾਂ ਦਾ ਇਹੀ ਸੀ ਕਿ ਗੁਰੂ ਸਾਹਿਬ ਜੀ ਡੋਲ ਜਾਣਗੇ, ਕਿ ਸਾਡੇ ਧਰਮ ਨੂੰ ਕਬੂਲ ਕਰ ਲੈਣਗੇ। ਪਰ ਉਹ ਇਹ ਨਹੀਂ ਜਾਣਦੇ ਸੀ ਕਿ ਗੁਰੂ ਸਾਹਿਬ ਜੀ ਨੂੰ ਤਾਂ ਕੋਈ ਵੀ ਡੁਲਾ ਨਹੀਂ ਸਕਦਾ ਸੀ। ਉਹ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿਣ ਵਾਲੇ ਸੀ। ਹਰ ਹਰ ਪਲ, ਹਰ ਸਮਾਂ ਉਹ ਵਾਹਿਗੁਰੂ ਦੇ ਨਾਮ ਵਿੱਚ ਲੀਨ ਰਹਿੰਦੇ ਸਨ। ਧੰਨ ਗੁਰੂ ਦੇ ਸਿੱਖ, ਧੰਨ ਤੇਰੀ ਸਿੱਖੀ, ਧੰਨ ਵਾਹਿਗੁਰੂ ਜੀ, ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਸਿੱਖੀ ਪਰਿਵਾਰ ਸਿੱਖਾਂ ਦਾ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਮਾਤਾ ਗੁਜਰੀ ਜੀ, ਧੰਨ ਉਹ ਮਾਤਾ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਜਨਮ ਦਿੱਤਾ, ਧੰਨ ਉਹ ਪਿਤਾ। ਵਾਹਿਗੁਰੂ ਜੀ।
ਤੇ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ। ਅੱਜ ਜਦੋਂ ਗੁਰੂ ਸਾਹਿਬ ਜੀ ਦੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਕੈਦ 'ਚ ਲਿਜਾਇਆ ਗਿਆ। ਤਾਂ ਰਾਤ ਨੂੰ ਦਿੱਲੀ ਵਿੱਚ ਢੰਡੋਰਾ ਪਿਟਵਾ ਦਿੱਤਾ ਗਿਆ ਕਿ ਦਿੱਲੀ ਦੇ ਵਸਨੀਕੋ, ਸਿੱਖਾਂ ਦੇ ਗੁਰੂ ਜਿਹੜਾ ਤਿਲਕ ਜੰਜੂ ਦੀ ਰੱਖਿਆ ਕਰਨ ਵਾਲਾ ਤੇ ਪੰਡਿਤਾਂ ਦੀ ਅੱਗੇ ਹੋ ਕੇ ਅਗਵਾਈ ਕਰਨ ਵਾਲਾ, ਉਹਨਾਂ ਦੇ ਲਈ ਢਾਲ ਬਣ ਕੇ ਖੜਨ ਵਾਲੇ ਗੁਰੂ ਨੂੰ ਕੱਲ੍ਹ ਨੂੰ ਚਾਂਦਨੀ ਚੌਂਕ ਵਿੱਚ ਲਿਆ ਕੇ ਉਸ ਦੇ ਸਿਰ ਨੂੰ ਕਲਮ ਕੀਤਾ ਜਾਵੇਗਾ। ਸਾਰੀ ਸੰਗਤ ਦੂਸਰੇ ਦਿਨ ਦੁਪਹਿਰ ਤੱਕ ਉੱਥੇ ਇਕੱਠੀ ਹੁੰਦੀ ਹੈ। ਫਿਰ ਗੁਰੂ ਸਾਹਿਬ ਜੀ ਨੂੰ ਉਸ ਸਥਾਨ ਤੇ ਲਿਆਇਆ ਜਾਂਦਾ ਹੈ ਤੇ ਉਹਨਾਂ ਨੂੰ ਵਾਰ-ਵਾਰ ਫੇਰ ਉਹੀ ਸਵਾਲ ਕੀਤੇ ਜਾਂਦੇ ਨੇ ਕਿ ਇਸਲਾਮ ਧਰਮ ਕਬੂਲ ਕਰ ਲਵੋ, ਕੋਈ ਕਰਾਮਾਤ ਦਿਖਾਓ ਜਾਂ ਫਿਰ ਤੁਹਾਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਗੁਰੂ ਸਾਹਿਬ ਜੀ ਨੇ ਕਿਹਾ ਕਿ ਜੋ ਸਾਡਾ ਕੱਲ੍ਹ ਫੈਸਲਾ ਸੀ ਉਹੀ ਅੱਜ ਰਹੇਗਾ। ਤਾਂ ਉਹ ਪੁੱਛਦੇ ਨੇ ਕਿ ਤੁਸੀਂ ਇਹਨਾਂ ਦੀ ਰੱਖਿਆ ਲਈ ਕਿਉਂ ਖੜੇ ਹੋ, ਤੁਹਾਡਾ ਇਹਨਾਂ ਦੇ ਨਾਲ ਇਦਾਂ ਦਾ ਕੀ ਸੰਬੰਧ ਹੈ? ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਵੇਂ ਮੈਂ ਤਿਲਕ ਜੰਜੂ ਨਹੀਂ ਪਾਉਂਦਾ, ਪਰ ਹਰ ਧਰਮ ਨੂੰ ਸੁਤੰਤਰਤਾ ਚਾਹੀਦੀ ਹੈ, ਆਜ਼ਾਦੀ ਚਾਹੀਦੀ ਹੈ। ਕੋਈ ਧਰਮ ਦਾ ਕੋਈ ਵੀ ਅਗਲਾ ਬੰਦਾ ਉਹ ਤੋਂ ਕਿਸੇ ਵੀ ਧਰਮ ਤੋਂ ਪ੍ਰਭਾਵਿਤ ਹੋ ਕੇ ਸ਼ਬਦ ਨੂੰ ਕਮਾ ਕੇ ਆਪਣੀ ਮਰਜ਼ੀ ਨਾਲ ਅੱਗੇ ਆਉਂਦਾ, ਪਰ ਕਿਸੇ ਨਾਲ ਧੱਕਾਸ਼ਾਹੀ ਕਰਨਾ ਠੀਕ ਨਹੀਂ ਹੈ। ਕਿਸੇ ਨੂੰ ਆਪਾਂ ਧੱਕੇ ਨਾਲ ਆਪਦੇ ਧਰਮ 'ਚ ਨਹੀਂ ਲਿਆ ਸਕਦੇ।
ਤਾਂ ਉਹਨਾਂ ਨੇ ਕਿਹਾ ਗੁਰੂ ਸਾਹਿਬ ਜੀ ਨੂੰ, ਤੁਹਾਡਾ ਸੀਸ ਕਲਮ ਕਰ ਦਿੱਤਾ ਜਾਵੇਗਾ, ਜੇ ਤੁਹਾਡੀ ਕੋਈ ਆਖਰੀ ਇੱਛਾ ਹੈ ਤਾਂ ਸਾਨੂੰ ਦੱਸ ਦਵੋ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਮੈਂ ਇਸ਼ਨਾਨ ਕਰਨਾ ਚਾਹੁੰਦਾ ਹਾਂ। ਗੁਰੂ ਸਾਹਿਬ ਜੀ ਨੇ ਖੂਹ ਤੇ ਇਸ਼ਨਾਨ ਕੀਤਾ ਤੇ ਇੱਕ ਦਰਖਤ ਹੇਠਾਂ ਚੌਂਕੜਾ ਮਾਰ ਕੇ ਬੈਠ ਗਏ। ਉੱਥੇ ਭਾਈ ਜੈਤਾ ਜੀ ਵੀ ਮੌਜੂਦ ਹਨ ਤੇ ਉਹ ਯਾਦ ਕਰਦੇ ਹਨ ਕਿ ਉਹਨਾਂ ਨੇ ਕਿਵੇਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਉਹਨਾਂ ਦੀ ਮਾਂ ਕੋਲ, ਉਹਨਾਂ ਦੇ ਪੁੱਤਰ ਕੋਲ, ਉਹਨਾਂ ਦੀ ਧਰਮ ਪਤਨੀ ਕੋਲ ਲੈ ਕੇ ਜਾਣਾ ਹੈ, ਜਿਸ ਨੇ ਆਪਣਾ ਸੁਹਾਗ ਵਾਰ ਕੇ ਤਿਲਕ ਜੰਜੂ ਵਾਲਿਆਂ ਦੇ ਸੁਹਾਗਾਂ ਨੂੰ ਬਚਾ ਦਿੱਤਾ। ਧੰਨ ਗੁਰੂ ਸਾਹਿਬ, ਧੰਨ ਗੁਰੂ ਦੇ ਸਿੱਖ। ਮੁਗਲ ਦੁਬਾਰਾ ਫੇਰ ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ, ਜੇ ਕੋਈ ਹੋਰ ਇੱਛਾ ਤਾਂ ਉਹ ਵੀ ਦੱਸ ਦਵੋ। ਤਾਂ ਫੇਰ ਗੁਰੂ ਸਾਹਿਬ ਜੀ ਕਹਿੰਦੇ ਹਨ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੁੰਦਾ ਹਾਂ। ਤਾਂ ਗੁਰੂ ਸਾਹਿਬ ਜੀ ਨੇ ਪਾਠ ਸ਼ੁਰੂ ਕੀਤਾ। ਅੰਬਰ ਕੀਰਨੇ ਪਾਉਣ ਲੱਗਾ, ਹਵਾ ਵੈਣ ਪਾਉਂਦੀ ਆ, ਪਸ਼ੂ ਪੰਛੀ ਵੀ ਕੁਰਲਾ ਉੱਠਦੇ ਨੇ, ਜਲਾਦ ਤੇਗ ਤਿੱਖੀ ਕਰ ਰਿਹਾ ਹੈ। ਤੇ ਗੁਰੂ ਸਾਹਿਬ ਜੀ ਨੇ ਪਾਠ ਕੀਤਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਉਧਰੋਂ ਪੂਰੇ ਜ਼ੋਰ ਨਾਲ ਤਲਵਾਰ ਚੱਲੀ, ਗੁਰੂ ਸਾਹਿਬ ਜੀ ਦਾ ਸੀਸ ਧੜ ਨਾਲੋਂ ਅਲੱਗ ਹੋ ਕੇ ਗਿਰ ਗਿਆ। ਸਾਰੀ ਦਿੱਲੀ ਕੰਬ ਉੱਠੀ, ਝੱਖੜ ਝੁੱਲਿਆ। ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ, ਜਿਨ੍ਹਾਂ ਨੇ ਹੋਰ ਕਿਸੇ ਦੇ ਧਰਮ ਦੀ ਰੱਖਿਆ ਦੇ ਲਈ ਆਪਣਾ ਆਪ ਵਾਰ ਦਿੱਤਾ, ਆਪਣਾ ਸੀਸ ਕੁਰਬਾਨ ਕਰ ਦਿੱਤਾ। ਸ਼ਾਮ ਦਾ ਟਾਈਮ ਹੁੰਦਾ ਹੈ ਤਾਂ ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਉੱਥੋਂ ਬਹੁਤ ਹੀ ਸਨਮਾਨ ਨਾਲ ਲੈ ਕੇ ਅੱਗੇ ਵੱਲ ਵਧਦੇ ਨੇ ਤੇ ਇੱਕ ਹੋਰ ਗੁਰੂ ਦਾ ਪਿਆਰਾ ਸਿੱਖ ਲੱਖੀ ਸ਼ਾਹ, ਉਹ ਵੀ ਗੁਰੂ ਸਾਹਿਬ ਜੀ ਦਾ ਸਰੀਰ ਲੈ ਕੇ ਗੱਡੇ ਵਿੱਚ ਲੱਦ ਕੇ ਅੱਗੇ ਵੱਲ ਵੱਧਦਾ ਹੈ ਤੇ ਉਸਨੇ ਅੱਗੇ ਜਾ ਕੇ ਗੁਰੂ ਸਾਹਿਬ ਜੀ ਦੇ ਸਰੀਰ ਨੂੰ ਆਪਣੇ ਘਰ ਵਿੱਚ ਬਹੁਤ ਹੀ ਸਨਮਾਨ ਨਾਲ ਰੱਖਿਆ ਤੇ ਆਪਣੇ ਘਰ ਨੂੰ ਹੀ ਅੱਗ ਲਗਾ ਦਿੱਤੀ। ਧੰਨ ਗੁਰੂ ਦੇ ਸਿੱਖ ਪਿਆਰੇ। ਉਸਨੇ ਇਦਾਂ ਤਾਂ ਕੀਤਾ ਸੀ ਤਾਂ ਜੋ ਮੁਗਲਾਂ ਨੂੰ ਪਤਾ ਨਾ ਲੱਗ ਸਕੇ ਤੇ ਫਿਰ ਬਾਅਦ ਵਿੱਚ ਉਹਨੇ ਰੌਲਾ ਵੀ ਪਾ ਦਿੱਤਾ ਸੀ ਕਿ ਮੇਰੇ ਘਰ ਨੂੰ ਅੱਗ ਲੱਗ ਚੁੱਕੀ ਹੈ। ਤੇ ਜਦ ਤੱਕ ਅੱਗ ਬੁਝੀ ਚੰਗੀ ਤਰ੍ਹਾਂ, 3-4 ਦਿਨਾਂ ਬਾਅਦ ਫਿਰ ਉਸਨੇ ਗੁਰੂ ਸਾਹਿਬ ਜੀ ਦਾ ਸਾਰਾ ਅੰਗੀਠਾ ਸੰਭਾਲਿਆ ਸੀ ਤੇ ਧਰਤੀ ਵਿੱਚ ਉਹਨੂੰ ਨੀਚੇ ਹੀ ਦੱਬ ਦਿੱਤਾ ਸੀ। ਧੰਨ ਗੁਰੂ ਦੇ ਸਿੱਖ। ਇਹ ਦੋਨੇ ਗੁਰੂ ਦੇ ਪਿਆਰੇ ਸਿੱਖ ਜ਼ਾਲਮਾਂ ਦੀ ਪਰਵਾਹ ਕੀਤੇ ਬਿਨਾਂ ਉੱਥੋਂ ਗੁਰੂ ਸਾਹਿਬ ਜੀ ਦਾ ਸਰੀਰ ਤੇ ਸੀਸ ਲੈ ਗਏ। ਉਧਰੋਂ ਭਾਈ ਜੈਤਾ ਜੀ ਰਸਤੇ ਚੋਂ ਹੁੰਦੇ ਹੋਏ 7 ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚਦੇ ਨੇ।
ਉੱਥੇ ਸੁਨੇਹਾ ਲਾ ਦਿੱਤਾ ਜਾਂਦਾ ਹੈ ਕਿ ਗੁਰੂ ਜੀ ਦਾ ਸੀਸ ਆਇਆ ਹੈ। ਸਾਰਾ ਪਰਿਵਾਰ ਇਕੱਠਾ ਹੁੰਦਾ ਹੈ। ਗੁਰੂ ਜੀ ਦੇ ਸੀਸ ਨੂੰ ਸਨਮਾਨ ਦੇ ਨਾਲ ਪਾਲਕੀ 'ਚ ਰੱਖਿਆ ਜਾਂਦਾ ਹੈ, ਸ਼ਬਦ ਪੜ੍ਹਿਆ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਨਮਸਕਾਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ। ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ। ਫਿਰ ਗੁਰੂ ਗੋਬਿੰਦ ਸਿੰਘ ਜੀ ਭਾਈ ਜੈਤਾ ਜੀ ਨੂੰ ਆਵਾਜ਼ ਦਿੰਦੇ ਨੇ ਤੇ ਕਹਿੰਦੇ ਹਨ, ਤੂੰ ਅੱਜ ਉਹ ਕੀਤਾ ਜੋ ਕਿ ਇੱਕ ਬੇਟੇ ਦੇ ਫਰਜ਼ ਹੁੰਦੇ ਨੇ। ਉਸ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਿਵਾਜ਼ਦੇ ਨੇ। ਗੁਰੂ ਸਾਹਿਬ ਜੀ ਉਸ ਨੂੰ ਕਹਿੰਦੇ ਨੇ, ਮੰਗ ਕੀ ਮੰਗਣਾ? ਤਾਂ ਉਹ ਕਹਿੰਦਾ ਹੈ, ਅੰਮ੍ਰਿਤਸਰ ਦੇ ਇਸ਼ਨਾਨ ਬਖਸ਼ੋ। ਉਸ ਤੋਂ ਬਾਅਦ ਉਹ ਅੰਮ੍ਰਿਤਸਰ ਵੱਲ ਚੱਲ ਪੈਂਦਾ ਹੈ। ਐਦਾਂ ਇਹ ਦੋਨਾਂ ਗੁਰਸਿੱਖਾਂ ਨੇ ਗੁਰੂ ਸਾਹਿਬ ਜੀ ਦੇ ਸਤਿਕਾਰ ਨਾਲ ਸੀਸ ਤੇ ਸਰੀਰ ਉੱਥੋਂ ਲੈ ਕੇ ਆਏ। ਧੰਨ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਕਿਸੇ ਦੇ ਸੁਹਾਗ ਬਚਾਉਣ ਲਈ ਉਹਨਾਂ ਦੇ ਲਈ ਆਪਣੀ ਇੰਨੀ ਵੱਡੀ ਕੁਰਬਾਨੀ ਦਿੱਤੀ। ਤੇ ਆਪਣਾ ਫਰਜ਼ ਬਣਦਾ ਹੈ, ਹਿੰਦੂ ਧਰਮ ਦੇ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਕਮ ਸੇ ਕਮ ਇਸ ਦਿਨ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਵਾਲੇ ਦਿਨ ਉਹਨਾਂ ਦੇ ਨਾਮ ਤੇ ਪਾਠ ਕਰਨ ਤੇ ਗੁਰਦੁਆਰਾ ਸਾਹਿਬ ਜ਼ਰੂਰ ਜਾਣ, ਇੱਕ ਵਾਰ ਜ਼ਰੂਰ ਸ਼ੁਕਰਾਨਾ ਕਰਨ ਉਹਨਾਂ ਦਾ ਤੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਨ। ਉਹਨਾਂ ਦੀ ਇੰਨੀ ਵੱਡੀ ਕੁਰਬਾਨੀ ਆਗੀ ਇੱਕ ਦੂਸਰੇ ਧਰਮ ਨੂੰ ਬਚਾਉਣ ਦੇ ਲਈ। ਤੇ ਚਾਹੀਦਾ ਹੈ ਆਪਾਂ ਨੂੰ, ਆਪਾਂ ਗੁਰਦੁਆਰਾ ਸਾਹਿਬ ਜ਼ਰੂਰ ਜਾਈਏ। ਤੇ ਹਾਂਜੀ, ਆਪਾਂ ਇੱਦਾਂ ਹੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਤੁਹਾਨੂੰ ਵੀ ਪਤਾ ਹੈ ਪੋਹ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਜੋ ਵੀ ਕੁਰਬਾਨੀਆਂ ਹੋਈਆਂ ਤੁਸੀਂ ਵੀ ਸਾਰਾ ਜਾਣਦੇ ਹੋ। ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਹੋਰ ਵੀਡੀਓ ਲੈ ਕੇ ਆਉਣ ਦੇ ਲਈ, ਹੋਰ ਇਸ ਮਹੀਨੇ ਬਾਰੇ ਜਾਣਨ ਦੇ ਲਈ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੁਸੀਂ ਆਪਣਾ ਫਰਜ਼ ਨਿਭਾਉਂਦੇ ਰਹਿਣਾ ਅੱਗੇ ਵੀਡੀਓ ਸ਼ੇਅਰ ਕਰਨ ਦੇ ਲਈ। ਤੇ ਹੁਣ ਆਪਾਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਵਾਰ ਫੇਰ ਕਹਿੰਦੇ ਹਾਂ, ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ ਦੇ ਸਿੱਖ। ਧੰਨਵਾਦ ਜੀ।